ਵਾਤਾਵਰਨ ਦਿਵਸ ਦੇ ਸਬੰਧ ਵਿੱਚ ਅਸੀਂ ਅੱਜ ਮੋਹਨਪੁਰ ਸਕੂਲ ਵਿਖੇ ਪੁੱਜੇ ਆਂ ਆਓ ਵਾਤਾਵਰਨ ਬਚਾਈਏ ਆਓ ਵਾਤਾਵਰਨ ਬਚਾਈਏ ਚਲ ਮਿਲ ਕੇ ਰੁੱਖ ਲਗਾਈਏ ਚਲ ਕੇ ਰੁੱਖ ਲਗਾਈਏ ਪ੍ਰਿੰਸ ਵੀਰ ਜੀ ਔਰ ਸਾਰੀ ਪੰਚਾਇਤ ਦਾ ਪਿੰਡ ਦੇ ਪਤਵੰਤੇ ਸੱਜਣਾ ਦਾ ਧੰਨਵਾਦ ਕਰਦੀ ਆ ਇੱਕ ਰੁੱਖ ਸੋ ਸੁਖ ਇੱਕ ਰੁੱਖ ਸੋ ਸੁਖ ਇੱਕ ਰੁੱਖ ਸੋ ਸੁਖ ਇੱਕ ਰੁੱਖ ਸੋ ਸੁਖ ਪ੍ਰਿੰਸ ਵੀਰ ਜੀ ਤੇ ਰਾਹੁਲ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆ ਕੇ ਇਹਨਾਂ ਨੇ ਬੂਟੇ ਲਾਉਣ ਦੀ ਮਹਿੰਮ। ਆਓ, ਆਤਾਵਰਣ ਬਚਾਈਏ। ਆਓ, ਆਤਾਵਰਣ ਬਚਾਈਏ। ਸਾਰੇ ਮਿਲ ਕੇ ਰੁੱਖ ਲਗਾਈਏ। ਸਾਰੇ ਮਿਲ ਕੇ ਰੁੱਖ ਲਗਾਈਏ। ਇੱਕ ਰੁੱਖ ਸੋ ਸੁਖ। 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 ే వాణ బే పిండ్ పిండి బూటే వాతావరణ బావాలే ਮੈਂ ਰੁੱਖ ਲਗਾਓ ਵਾਤਾਵਰਣ ਨੂੰ ਬਚਾਓ ਸੰਸਥਾ ਵੱਲੋਂ ਹਰਪ੍ਰੀਤ ਸਿੰਘ ਪ੍ਰਿੰਸ ਮੇਰੇ ਨਾਲ ਵਾਤਾਵਰਣ ਪ੍ਰੇਮੀਆਂ ਦੀ ਸਮੂਹਟੀ ਟੀਮ ਇੱਥੇ ਪਹੁੰਚੀ ਹੈ ਡਾਕਟਰ ਰਾਹੁਲ ਸੁਖਿਆ ਜੀ ਸਰਾਰ ਸ਼ੇਰ ਸਿੰਘ ਜੀ ਤੇ ਜਸਵੀਰ ਸਿੰਘ ਜੀ ਸਾਡੇ ਵਾਤਾਵਰਣ ਪ੍ਰੇਮੀ ਨੇ ਪਿਛਲੇ ਲੰਬੇ ਸਮੇਂ ਤੋਂ ਸੰਸਥਾਵਾਂ ਦੇ ਵਿੱਚ ਰਹਿ ਕੇ ਕੰਮ ਕਰ ਰਹੇ ਨੇ ਵਾਤਾਵਰਣ ਨੂੰ ਬਚਾਉਣ ਲਈ ਪੂਰਾ ਯਤਨ ਕਰ ਰਹੇ ਨੇ ਵਾਤਾਵਰਣ ਦਿਵਸ ਦੇ ਸਬੰਧ ਵਿੱਚ ਅਸੀਂ ਅੱਜ ਮੋਹਨਪੁਰ ਸਕੂਲ ਵਿਖੇ ਪੁੱਜੇ ਹਾਂ ਤੇ ਇਸ ਸਕੂਲ ਦੇ ਵਿੱਚ ਅਸੀਂ ਪਿਛਲੇ ਸਾਲ ਵੀ ਬੂਟੇ ਲਗਾਏ ਸੀਗੇ ਤੇ ਬੱਚਿਆਂ ਨੂੰ ਜਾਗਰੂਕ ਕੀਤਾ ਸੀ ਵਾਤਾਵਰਣ ਪ੍ਰਤੀ ਤੇ ਤੁਸੀਂ ਦੇਖ ਸਕਦੇ ਹੋ ਗਰਾਊਂਡ ਦੇ ਵਿੱਚ ਤੇ ਇੱਥੇ ਜਿਹੜਾ ਪਾਰਕ ਬਣਾਇਆ ਸਕੂਲ ਦੇ ਟੀਚਰਾਂ ਨੇ ਤੇ ਆਪਕਾ ਨੇ ਪਿੰਡ ਦੀ ਪੰਚਾਇਤ ਦੇ ਨਾਲ ਤੇ ਕਮੇਟੀ ਦੇ ਨਾਲ ਮਿਲ ਕੇ ਇਹ ਬੜਾ ਲਾਜਵਾਬ ਹੈ ਹਰੀਆਵਲ ਬਹੁਤ ਵੱਡੇ ਪੱਧਰ ਤੇ ਇੱਥੇ ਫੈਲੀ ਹੋਈ ਹੈ ਇਹ ਬੱਚਿਆਂ ਨੂੰ ਉਤਸ਼ਾਹਿਤ ਕਰਦੀ ਹੈ ਜਾਗਰੂਕ ਕਰਦੀ ਹੈ ਤੇ ਮੁੱਖ ਮੁੱਦਾ ਜੋ ਹੈਗਾ ਵਾਤਾਵਰਣ ਦਿਵਸਤਾ ਇੱਕ ਮੰਤਰੀ ਪੱਧਰ ਤੇ ਮਨਾਇਆ ਜਾਂਦਾ ਹੈ ਅੱਜ ਗਲੋਬਲ ਵਾਰਮਿੰਗ ਦਾ ਖਤਰਾ ਮੈਂ ਪਹਿਲਾਂ ਵੀ ਕਿਹਾ ਸੀਗਾ ਪੂਰੀ ਤਰ੍ਹਾਂ ਮੰਡਰਾ ਰਿਹਾ ਹੈ ਕਟਿਆ ਨਹੀਂ ਹੈਗਾ ਗਲੇਸ਼ੀਅਰ ਪਿਗਲ ਰਹੇ ਨੇ ਬਹੁਤ ਸਾਰਾ ਪਾਣੀ ਜਿਹੜਾ ਹੈਗਾ ਵੱਡੇ ਪੱਧਰ ਤੇ ਪਾਣੀ ਜਿਹੜਾ ਹੈਗਾ ਸਮੁੰਦਰਾਂ ਦੇ ਵਿੱਚ ਵਧ ਰਿਹਾ ਹੈਗਾ ਜਲ ਸਤਰ ਵਧ ਰਿਹਾ ਹੈਗਾ ਸਮੁੱਚੀ ਲੋਕਾਈ ਨੂੰ ਇਸ ਦੇ ਪ੍ਰਤੀ ਚਿੰਤਤ ਹੋਣ ਦੀ ਜਾਗਰੂਕ ਹੋਣ ਦੀ ਲੋੜ ਹੈ ਹਰੇਕ ਮਨੁੱਖ ਨੂੰ ਕਟੋ-ਕਟ ਇੱਕ ਜਾਂ ਦੋ ਮਨੁੱਖ ਦੋ ਰੁੱਖ ਜ਼ਰੂਰ ਲਗਾਣੇ ਚਾਹੀਦੇ ਨੇ ਉਹਨਾਂ ਦਾ ਪਾਲਣ ਪੋਸਣ ਕਰਨਾ ਚਾਹੀਦਾ ਕਿਉਂਕਿ ਹਰਿਆਲੀ ਹੋਊਗੀ ਝੁਗਿਰਦਾ ਹਰਿਆ ਭਰਿਆ ਹੋਊਗਾ ਤਾਂ ਇਹ ਤਾਂ ਸਾਡਾ ਸਮਾਜ ਜਿਹੜਾ ਤੰਦਰੁਸਤ ਹੋਊਗਾ ਤੇ ਤੰਦਰੁਸਤ ਸਮਾਜ ਹੀ ਇੱਕ ਚੰਗੇ ਸਮਾਜ ਦਾ ਆਧਾਰ ਹੁੰਦਾ ਹੈ ਲੋਕ ਤੰਦਰੁਸਤ ਰਹਿਣ ਇਸ ਲਈ ਚੰਗਾ ਵਾਤਾਵਰਣ ਵੀ ਹੋਣਾ ਜ਼ਰੂਰੀ ਚਾਹੀਦਾ ਹੈ ਅੱਜ ਇਸ ਸ਼ੁਭ ਦਿਹਾੜੇ ਤੇ ਮੈਂ ਪ੍ਰਿੰਸੀਪਲ ਸੁਵਨਮ ਮੈਡਮ ਜੀ ਦਾ ਹਰਜੀਤ ਵਾਲਾ ਮੈਡਮ ਹਰਜੀਤ ਵਾਲਾ ਜੀ ਦਾ ਤੇ ਪਿੰਡ ਦੀ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਤੇ ਇੱਥੇ ਨਿਗਾ ਸੱਦਾ ਦਿੱਤਾ ਅਸੀਂ ਇਹਨਾਂ ਦੇ ਸੱਦੇ ਉੱਤੇ ਪੁੱਜੇ ਆਂ ਆਸ ਕਰਦੇ ਹਾਂ ਇਹ ਵਾਤਾਵਰਣ ਪ੍ਰਤੀ ਬੱਚਿਆਂ ਨੂੰ ਇਸੇ ਤਰ੍ਹਾਂ ਜਾਗਰੂਕ ਕਰਦੇ ਰਹਿਣਗੇ ਸਾਡਾ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਇਹਨਾਂ ਨੂੰ ਭਰਪੂਰ ਸਹਿਯੋਗ ਦਿੱਤਾ ਗਿਆ ਹੈ ਪ੍ਰਭੂ ਸਹਿਯੋਗ ਅੱਜ ਵੀ ਦੇਵਾਂਗੇ ਬੂਟੇ ਲਗਾਵਾਂਗੇ ਆਉਂਦੇ ਸਮੇਂ ਵਿੱਚ ਵੀ ਜਦੋਂ ਇਹ ਸਾਨੂੰ ਬੁਲਾਉਣਗੇ ਅਸੀਂ ਇੱਥੇ ਆ ਕੇ ਬੱਚਿਆਂ ਨੂੰ ਜਾਗਰੂਕ ਕਰਾਂਗੇ ਤੇ ਵਾਤਾਵਰਣ ਪ੍ਰਤੀ ਆਪਣੀ ਜ਼ਿੰਮੇਵਾਰੀ ਨਿਭਾਉਂਦੀ ਹੋਈ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾ ਕੇ ਜਾਵਾਂਗੇ ਇਹਨਾਂ ਬੂਟਿਆਂ ਦਾ ਪਾਲਣ ਪੋਸਣ ਕਰਨ ਦੀ ਜ਼ਿੰਮੇਵਾਰੀ ਮੈਡਮ ਹਰਜੀਤ ਵਾਲਾ ਜੀ ਤੇ ਇਹਨਾਂ ਦੇ ਸਟਾਫ ਨੇ ਤੇ ਪਿੰਡ ਦੀ ਪੰਚਾਇਤ ਨੇ ਲਈ ਹੈ ਆਸ ਕਰਦੇ ਹਾਂ ਵਾਤਾਵਰਣ ਵਿੱਚ ਆਪਣਾ ਯੋਗਦਾਨ ਪਾਉਣ ਲਈ ਵਾਤਾਵਰਣ ਬਚਾਉਣ ਲਈ ਬੂਟੇ ਲਗਾਉਣ ਵਾਸਤੇ ਹੋਰ ਲੋਕ ਵੀ ਦੇਖਾ ਦੇਖੀ ਅੱਗੇ ਆਉਣਗੇ ਤਾਂ ਕਿ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਹੋ ਸਕੇ ਇਹਨਾਂ ਸ਼ਬਦਾਂ ਦੇ ਨਾਲ ਵਾਤਾਵਰਣ ਦਿਵਸ ਦੀ ਮਾਪ ਸਭ ਨੂੰ ਮੁਬਾਰਕਬਾਦ ਦਿੰਦਾ ਧੰਨਵਾਦ ਮੈਡਮ ਹਰਜੀਤ ਵਾਲਾ ਇੰਚਾਰਜ ਸਰਕਾਰੀ ਪ੍ਰਾਇਮਰੀ ਸਕੂਲ ਮੋਨਪੁਰ ਪ੍ਰਿੰਸ ਵੀਰ ਜੀ ਔਰ ਸਾਰੀ ਪੰਚਾਇਤ ਦਾ ਪਿੰਡ ਦੇ ਪਤਵੰਤੇ ਸੱਜਣਾ ਦਾ ਧੰਨਵਾਦ ਕਰਦੀ ਆ ਕਿ ਉਹ ਮੇਰੇ ਇੱਕ ਸੱਦੇ ਦੇ ਉੱਪਰ ਸਕੂਲ ਆਏ ਔਰ ਉਹਨਾਂ ਨੇ ਬੂਟੇ ਲਗਾਏ ਪ੍ਰਿੰਸ ਵੀਰ ਜੀ ਪਿਛਲੇ ਸਾਲ ਵੀ ਆਏ ਸੀ ਔਰ ਮੈਂ ਉਮੀਦ ਕਰਦੀ ਆ ਕਿ ਅਗਲੇ ਸਾਲ ਵੀ ਆਉਣਗੇ ਤੇ ਨਾਲ ਹੀ ਮੈਂ ਸਾਰੇ ਪਿੰਡ ਤੋਂ ਜਾਂ ਪੰਚਾਇਤ ਤੋਂ ਸਾਰਿਆਂ ਤੋਂ ਇਹ ਉਮੀਦ ਕਰਦੀ ਆ ਕਿ ਮੇਰਾ ਇਸ ਕੰਮ ਲਈ ਸਹਿਯੋਗ ਦੇਣਗੇ ਧੰਨਵਾਦ ਤੇ ਪ੍ਰਿੰਸ ਵੀਰ ਜੀ ਤੇ ਰਾਹੁਲ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆ ਕੇ ਇਹਨਾਂ ਨੇ ਬੂਟੇ ਲਾਉਣ ਦੀ ਮਹਿੰਮ ਪਹਿਲੇ ਸਾਲ ਤੋਂ ਵੀ ਸ਼ੁਰੂ ਕੀਤੀ ਪਿਛਲੇ ਸਾਲ ਵੀ ਆਏ ਸੀ ਤੇ ਅਸੀਂ ਚਾਹੁੰਦੇ ਹਾਂ ਵੀ ਅਗਲੇ ਸਾਲ ਵੀ ਇਹ ਜਿਸ ਤਰ੍ਹਾਂ ਇਸ ਵਾਰ ਆਏ ਨੇ ਉਸ ਵਾਰ ਅਗਲੀ ਵਾਰ ਵੀ ਇਹ ਆਉਣ ਤੇ ਬਾਕੀ ਸਾਰਿਆਂ ਨੂੰ ਜਾਗਰੂਕ ਕੀਤਾ ਇਹਨਾਂ ਨੇ ਬਹੁਤ ਬਹੁਤ ਧੰਨਵਾਦ ਜਨਮ ਹੋਇਆ ਹਾਂ ਜੀ ਮੈਂ ਜਸਵਿੰਦਰ ਸਿੰਘ ਕੌੜੀ ਵਾਤਾਵਰਣ ਪ੍ਰੇਮੀ ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਤੁਹਾਨੂੰ ਪਤਾ ਵਾਤਾਵਰਣ ਦੇ ਚੱਲ ਰਿਹਾ ਹੈ ਤੇ ਮੇਰੀ ਸਾਰੇ ਲੋਕਾਂ ਨੂੰ ਹੱਥ ਜੋੜ ਬੇਨਤੀ ਇਹੀ ਹੈ ਵੀ ਵੱਧ ਤੋਂ ਵੱਧ ਰੁੱਖ ਲਗਾਓ ਕਿਉਂਕਿ ਜਿਹੜੇ ਰੁੱਖ ਨੇ ਇਹ ਬੰਦੇ ਦੇ ਜਨਮ ਤੋਂ ਲੈ ਕੇ ਐਂਡ ਤੱਕ ਬੰਦੇ ਦਾ ਸਾਥ ਦਿੰਦੇ ਨੇ ਬਾਕੀ ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਹੈ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋ ਰਿਹਾ ਹੈ ਇਹਦਾ ਕਾਰਨ ਕੀ ਹੈ ਵੀ ਆ ਜਿਹੜੇ ਰੁੱਖ ਨੇ ਉਹ ਬਹੁਤ ਮਾਤਰਾ ਦੇ ਵਿੱਚ ਵੱਡੇ ਵੀ ਜਾ ਰਹੇ ਨੇ ਤੇ ਜਿਹੜੇ ਲੋਕ ਇਹਨਾਂ ਨੂੰ ਵੱਢਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਨੂੰ ਰੁੱਖਾਂ ਨੂੰ ਵੜਣਾ